ਕੀ ਨਾ ਭਾਈ ਤੁਹਾਡਾ?
ਵੀ ਮੈਂ ਵੀਰ ਜੀ, ਮੇਰਾ ਨਾਮ ਸ਼ੇਰ ਸਿੰਘ ਜੀ।
ਕਿਹੜਾ ਪਿੰਡ ਹੈ?
ਵਰਨਾਲਾ ਜੀ।
ਤੇ ਕੀ ਮਸਲਾ ਜਿਹੜੀਆਂ ਕੰਧ ਢੱਠੀ ਪਈ ਹੈ, ਜਿਹੜਾ ਟਰੈਕਟਰ ਮਾਰਨ ਦਾ ਕੰਧ ਦੇ ਵਿੱਚ?
ਆਹ ਥਾਂ ਵੀਰ ਜੀ ਮੇਰੀ ਆ, ਆ ਮੇਰੀ ਸੀ ਆਈ ਥਾਂ, ਉਹ ਥਾਂ ਮੈਨੂੰ ਛੱਡੀ ਸਭ ਕੁਛ, ਪਰ ਫਿਰ ਵੀ ਮੇਰੀਆਂ ਆਹ ਕੰਧਾਂ ਨੂੰ ਢਾਲੀਆਂ ਰਾਤੀ ਟਰੈਕਟਰ ਮਾਰ ਕੇ।
ਕੌਣ ਹੈ ਇਹ ਵੀ?
ਮੈਂ ਮੈਂ ਮੇਰਾ ਵੱਡਾ ਭਰਾ ਪਸ਼ੌਰ ਸਿੰਘ, ਮੇਰਾ ਪਸ਼ੌਰਾ ਸਿੰਘ।
ਅੱਛਾ।
ਤੇ ਅਸੀਂ ਫਿਰ ਤਿੰਨੇ, ਮੇਰੇ ਨੋ ਮੇਰੀ ਤੇ ਮੇਰਾ ਮੁੰਡਾ ਤੇ ਮੈਂ ਤਿੰਨੇ ਕੋਠੇ ਚੜ੍ਹ ਗਏ। ਜਦੋਂ ਇਹਨਾਂ ਕੰਧਾਂ ਢਾਈਆਂ ਤਾਂ ਅਸੀਂ ਜੋ ਕੁਝ ਚੁੱਪ ਹੋ ਗਏ। ਹੁਣ ਜਦੋਂ ਮੇਰੇ ਸਾਰੇ ਲਾ- ਲਾਗੇ ਗੁਆਂਢੀ ਸਾਰੇ ਭੈਣ ਭਰਾ ਆ ਗਏ, ਫਿਰ ਉਹ ਭੱਜ ਗਏ ਆ। ਬਾਰਾਂ ਤੇਰਾਂ ਚੌਦਾਂ ਬੰਦੇ ਸੀ।
ਤੇ ਆ ਜਿਹੜੇ ਟਰੈਕਟਰ ਮਾਰਨ ਦੇ ਬ- ਭਰਾ ਹੀ ਉਹਦਾ?
ਨਹੀਂ, ਇਹ ਕਵਲਜੀਤ ਸਿੰਘ ਮੇਰਾ ਭਤੀਆ, ਭਰਾ ਦਾ ਭਤੀਆ ਮੁੰਡਾ।
ਅੱਛਾ, ਤੇ ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਨਹੀਂ, ਰਾਤੀ ਪੁਲਿਸ ਆਈ, ਉਹਨਾਂ ਦੇ ਹੀ ਸਾਡਾ ਨੋਟ ਕਰਕੇ ਲੈ ਗਏ ਨੇ।
ਤੇ ਕੀ ਮੰਗ ਕੀ ਕਰਦੇ ਜੀ ਹੁਣ?
ਅਸੀਂ ਮੰਗ ਚਾਹੁੰਦੇ ਸਾਡਾ ਫੈਸਲੇ ਰੱਖਦਾ ਵੀ ਤਿੰਨ ਚਾਰ ਵਾਰ ਅਸੀਂ ਪਹਿਲਾਂ ਮੇਰੇ ਨਾਲ ਹੋ ਚੁੱਕਾ ਹੈ। ਛੱਬੀ ਸਾਡੀ ਬਣੀ ਹੋਈ ਹੈ, ਉਹ ਵੀ ਨਾ ਕੁਛ ਨਹੀਂ ਬਣਿਆ ਅਜੇ ਤੱਕ।
ਤੇ ਕੀ ਗੱਲ ਢਾਈ ਕਾ ਤੋਂ ਥਾਂ ਕੀ ਆਂਦੇ?
ਇਹ ਥਾਂ ਮੇਰੀ ਆ ਜੀ।
ਤੇ ਇਹਦੇ ਕਾਗਜ਼ ਹੈਗੇ ਤੁਹਾਡੇ ਕੋਲ, ਕਾਗਜ਼ ਪੱਤਰ?
ਕਾਗਜ਼ ਨਹੀਂ, ਵੰਡ ਵੰਡਾਈ ਦਾ ਮੇਰੇ ਕੋਲ ਫੈਸਲਾ ਹੈਗਾ ਜੀ।
ਅੱਛਾ, ਜਿਹੜਾ ਸਾਂਝਾ ਭਰਾਵਾਂ ਦਾ ਹੋਇਆ।
ਹਾਂਜੀ, ਇਹ ਪੰਚਾਇਤ ਦਾ ਫੈਸਲਾ ਜੀ।
ਠੀਕ। ਕੀ ਨਾ ਵੀਰ ਜੀ ਤੁਹਾਡਾ?
ਜੁਗਰਾਜ ਸਿੰਘ ਜੀ।
ਤੇ ਕੀ ਮਸਲਾ ਜਿਹੜਾ ਕਿ ਕੰਧਾਂ ਢੱਠੀਆਂ ਪਈਆਂ?
ਵੀਰ ਜੀ, ਇਹ ਤਿੰਨ ਸਾਲ ਹੋ ਗਏ ਫੈਸਲਾ ਇਹਨੂੰ, ਉਦੋਂ ਕੰਧ ਅਸੀਂ ਕੀਤੀ ਸੀ। ਅੱਜ ਇਹਨਾਂ ਕੰਧ ਢਾਤੀ ਵੀ ਇਹ ਹਵੇਲੀ ਸਾਡੀ ਆ, ਅਸੀਂ ਕਬਜ਼ਾ ਕਰਨਾ।
ਕਿੰਨੇ ਢਾਈ ਹੈ?
ਇਹ ਕਵਲਜੀਤ ਸਿੰਘ ਨੇ ਢਾਈ ਆ। ਕਵਲਜੀਤ ਸਿੰਘ ਨੇ ਢਾਈ ਆ, ਉਹਦਾ ਪਿਓ ਪਿਸ਼ੌਰਾ ਸਿੰਘ ਲਲਕਾਰਾ ਮਾਰਨ ਵਾਲਾ ਹੈ ਪਿੱਛੇ।
ਢਾਈ ਕਾ ਤੋਂ ਕੀ ਆਂਦਾ ਕੀ?
ਵੀ ਉਹ ਆਂਦਾ ਮੈਂ ਹਵੇਲੀ ਤੇ ਕਬਜ਼ਾ ਕਰਨਾ, ਹਵੇਲੀ ਮੇਰੀ ਆ।
ਇਹ ਥਾਂ ਤੁਹਾਡੀ ਸਾਂਝੇ ਭਰਾਵਾਂ ਦੀ ਹੈ ਨਾ?
ਹਾਂਜੀ, ਇਹ ਥਾਂ ਸਾਂਝੇ ਭਰਾਵਾਂ ਦੀ।
ਇਹ ਪਹਿਲਾਂ ਵੰਡ ਹੋਈ ਇਹਦੀ?
ਹਾਂਜੀ, ਵੰਡ ਹੋਈ ਆ। ਉਹ ਸਾਡਾ ਘਰ ਆ ਪਹਿਲਾਂ, ਉਹ ਚੋਂ ਅਸੀਂ ਆਹ ਸਾਡਾ ਹੀ ਥਾਂ ਲਿਆ ਵਾ ਜੀ। ਇਹ 'ਚ ਕੋਈ ਕੋਠਾ ਨਹੀਂ ਪਿਆ, ਉਹ ਕੋਠੇ ਸਾਰੇ ਛੱਡੇ ਉਹਨੂੰ।
ਤੇ ਕਿੰਨਾ ਚਿਰ ਹੋ ਗਿਆ ਕੰਧ ਹੋਈ ਨੂੰ?
ਇਹ ਤਿੰਨ ਸਾਲ ਹੋ ਗਏ ਜੀ ਕੰਧ ਹੋਈ ਨੂੰ।
ਤੇ ਹੁਣ ਆਣ ਕੇ ਢਾਈ ਹੈ?
ਹਾਂਜੀ ਜੀ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ?
ਦਰਖਾਸਤ ਦਿੱਤੀ, ਪਹਿਲਾਂ ਵੀ ਕੰਧ ਢਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਦਰਖਾਸਤ ਹੈਗੀ ਆ ਆਪਣੇ ਕੋਲ, ਉਹ ਵੀ ਤੁਹਾਨੂੰ ਫੋਟੋ ਕਾਪੀ ਦੇਵਾਂਗੇ ਜੀ।
ਕੀਤੀ ਕਾਰਵਾਈ ਪੁਲਿਸ ਨੇ ਕੋਈ?
ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਜੀ।
ਹੁਣ ਕੀ ਮੰਗ ਕਰਦੇ?
ਹੁਣ ਪ੍ਰਸ਼ਾਸਨ ਵੱਲੋਂ ਇਹ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ, ਸਾਡਾ ਬਣਦਾ ਹੱਕ ਸਾਨੂੰ ਦਵਾਇਆ ਜਾਵੇ।
ਭਾਈ ਤੁਹਾਡਾ ਜੀ?
ਇਸ਼ਾਰਾ ਸਿੰਘ।
ਇੱਕ ਭਾਈ ਤੁਹਾਡੇ ਅਹ, ਭਰਾ ਨੇ ਤੁਹਾਡੇ ਤੇ ਦੋਸ਼ ਲਾਏ ਆ ਕਿ ਸ਼ੇਰ ਸਿੰਘ ਨੇ ਕਿ ਰਾਤ ਤੁਸੀਂ ਟਰੈਕਟਰ ਮਾਰ ਕੇ ਉਹਨਾਂ ਦੀ ਮਾਲਕੀ ਕੰਧ ਸੁੱਟੀ ਆ ਤੇ ਨਾਲ ਉਹਨਾਂ ਦੇ ਨਾਲ ਗਾਲੀ ਗਲੋਚ ਤੇ ਕੁੱਟਮਾਰ ਕੀਤੀ, ਕੀ ਮਾਮਲਾ ਕੀ?
ਹਾਂਜੀ। ਕੋਈ ਗਾਲੀ ਗਲੋਚ ਨਹੀਂ, ਕੋਈ ਮਾਰਕੁੱਟ ਨਹੀਂ, ਕੋਈ ਵੀ ਉਹਦਾ ਥਾਂ ਨਹੀਂ ਉੱਥੇ ਬਣਦਾ। ਨਜਾਇਜ਼ ਉਹਨੇ ਸਾਡੀ ਥਾਂ ਮੱਲੀ ਆ। ਇੱਕ ਦੋ ਵਾਰ ਪਹਿਲਾਂ ਮੇਰੇ ਮੁੰਡਿਆਂ ਦੇ ਗਲ ਪਾਉ ਉਹਨੇ ਬੰਦੇ ਪਵਾਏ ਆ ਆਪਦੇ ਸਹੁਰਿਆਂ ਤੋਂ ਲਿਆ ਕੇ।
ਤੇ ਜਿਹੜੇ ਉਹ
ਮੇਰੀ ਪੈਲੀ ਵੀ ਉਹਨੇ ਵਾਹੀ ਆ।
ਤੇ ਜਿਹੜੇ ਇੱਕ ਵੀਡੀਓ ਆਉਂਦੇ ਸਾਹਮਣੇ ਟਰੈਕਟਰ ਮਾਰ ਕੇ ਤੁਸੀਂ ਸ- ਕੰਧ ਢਾਉਂਦੇ, ਉਹ ਵੀ ਤੇ ਕੰਧ ਢਾਉਣ ਦਾ ਕੀ ਮਤਲਬ ਬਣ ਗਿਆ ਜੇ ਤੁਹਾਡੀ ਥਾਂ ਸੀ?
ਉਹ ਮੇਰੀ ਥਾਂ ਆ। ਥਾਂ ਹੀ ਉਹ ਮੈਂ ਕਬਜ਼ਾ ਦਾ ਉਹਦਾ ਪਹਿਲਾਂ ਉਹਨਾਂ ਮੈਥੋਂ ਰਾਹ ਲਿਆ ਭਰੱਪੀ ਤੌਰ ਤੇ ਮੈਨੂੰ ਰਾਹ ਚਾਹੀਦਾ।
ਹਾਂਜੀ। ਤੇ ਉਹ ਕੰਧ ਤੁਹਾਡੇ ਵੱਲੋਂ ਹੀ ਢਾਈ ਗਈ ਟਰੈਕਟਰ ਮਾਰ ਕੇ?
ਮੇਰੇ ਵੱਲੋਂ ਢਾਈ, ਕੰਧ ਵੀ ਮੇਰੀ ਹੈ।